ਦੇਖੋ ਬਾਈ ਜੀ, ਜੱਟ ਜਗਾੜੀ ਹੁੰਦੇ ਆ, ਸੱਚਮੁੱਚ ਗੱਲ ਆ। ਇੱਕ ਪਰਲਾ ਬਾਈ ਨੇ ਬ੍ਰੇਕ ਟਰੈਕਟਰ ਦਾ ਬੰਨ ਕੇ, ਇੱਕ ਬ੍ਰੇਕ ਬੰਨਿਆ ਹੋਇਆ ਟਰੈਕਟਰ ਦਾ, ਤੁਸੀਂ ਦੇਖ ਸਕਦੇ ਹੋ, ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਇਹ ਤੋਂ ਬਾਅਦ ਇਹਨੇ ਬਾਈ ਨੇ ਜੈਕ ਲਾ ਕੇ ਥੱਲੇ ਇੱਕ ਟਾਇਰ ਉੱਪਰ ਗਾਸ ਲਿਆ, ਤਿੰਨ ਟਾਇਰ ਥੱਲੇ ਲੱਗੇ ਹੋਏ ਨੇ। ਉਹ ਪਾਣੀ ਟਰੈਕਟਰ ਵੀਰੋ ਜੋ ਟਾਇਰ ਘੁੰਮਦਾ, ਉਹ ਗੁੱਡੀਆਂ ਦੇ ਵਿੱਚ ਅੜ ਕੇ ਪਾਣੀ ਆਟੋਮੈਟਿਕ ਇਹਦੇ ਪਿੱਛੇ ਉੱਚੇ ਵਾਹਣ 'ਚ ਜਾ ਰਿਹਾ। ਇਹ ਵਾਹਣ ਨੀਵਾਂ ਸੀ, ਉਹ ਵਾਹਣ ਉੱਚਾ ਹੈ। ਇਹ ਪਾਣੀ ਦੀ ਮਾਰ 'ਚ ਆ, ਇੱਕ ਦੋ ਵਾਰੀ ਜੀਰੀ ਵੀ ਇਹ ਤੋਂ ਪਹਿਲਾਂ ਮਰ ਗਈ, ਤੇ ਇਹ ਵਾਹਣ ਨੂੰ ਮਿੱਟੀ ਪਾ ਕੇ ਉੱਚਾ ਕਰੋ ਬਾਈ। ਕਈ ਵਾਰੀ ਇਹੀ ਸਥਿਤੀ ਬਾਈ ਜੀ ਹਰ ਹਰ ਪਿੰਡ ਦੇ ਵਿੱਚ ਹੁੰਦੀ ਆ, ਤੁਸੀਂ ਇਹ ਤਰੀਕਾ ਵਰਤ ਸਕਦੇ ਹੋ। ਦੇਖੋ ਦਿਮਾਗ ਆ, ਨਾ ਤੁਹਾਨੂੰ ਕੋਈ ਪਟਾ ਮੰਗਣਾ, ਨਾ ਬਰਮਾ, ਨਾ ਪੱਖਾ, ਨਾ ਕਾਸੇ ਦੀ ਲੋੜ ਨਹੀਂ। ਇਹ ਟਰੈਕਟਰ ਨੇ ਤਕਰੀਬਨ ਅੱਧੇ ਕੁ ਘੰਟੇ 'ਚ ਹੀ ਪਾਣੀ ਵੀਰੋ ਇਹ ਕਿੱਲੇ ਦੇ ਵਿੱਚੋਂ ਖਾਲੀ ਕਰਤਾ, ਥੋੜ੍ਹਾ ਜਿਹਾ ਗਿਆ। ਇਹ ਬਾਈ ਜੀ ਖੜੇ ਨੇ ਸਾਹਮਣੇ, ਸੁਖਵਿੰਦਰ ਸਿੰਘ ਨੰਬਰਦਾਰ। ਬਾਈ ਤੁਹਾਨੂੰ ਇਹ ਤਰੀਕਾ ਕਿਸੇ ਨੇ ਦੱਸਿਆ ਜਾਂ ਤੁਸੀਂ ਆਪ ਦੇ ਆਪ ਹੀ ਦਿਮਾਗ 'ਚ ਆਇਆ ਤੁਹਾਡੇ?
ਇਹ ਤੇ ਨੂੰ ਆਪ ਦਾ ਵੀ ਆਉਣਿਆ ਇੱਕ ਇੱਥੇ ਬੂਟਾ ਸਿੰਘ ਆਵੇ ਪ੍ਰੇਮੀ, ਇੱਕ ਸਾਨੂੰ ਉਹਨੇ ਉਹਨੇ ਬਹੁਤ ਹਿੰਮਤ ਕਰੀ ਸਾਡੇ।
ਜੀ। ਅੱਛਾ, ਵੀ ਇਸ ਤਰ੍ਹਾਂ ਕਰੋ।
ਹਾਂ, ਪਹਿਲਾਂ ਦੇਖਿਆ ਸੀ, ਉਹ ਕਰਦੇ ਰਹੇ ਨੇ।
ਤੁਸੀਂ ਪਹਿਲਾਂ ਕਿਤੇ ਦੇਖਿਆ ਸੀ ਜਾਂ? ਅੱਛਾ, ਉਹ ਕਹਿੰਦਾ ਵੀ ਇਸ ਤਰ੍ਹਾਂ ਕਰ ਸਕਦੇ ਉਹਨੂੰ।
ਇਸ ਤਰ੍ਹਾਂ ਕਰਦੇ
ਅੱਛਾ, ਵੀ ਜੈਕ ਥੱਲੇ, ਜੈਕ ਦੇ ਥੱਲੇ ਕੋਈ ਚੀਜ਼ ਧਰੀ ਹੋਊ, ਗੁਟਕਾ ਧਰ ਕੇ ਲੱਕੜ ਦਾ ਵੀ ਵੀ ਦਵੇ ਨਾ, ਮਿੱਟੀ ਪੱਟ ਕੇ ਥੱਲੇੋਂ।
ਜੱਕ ਥੱਲੇ ਗੁਟਕਾ ਵਧੀਆ ਪੱਟ ਕੇ ਮਿੱਟੀ ਥੱਲੇ ਆ ਦਵੇ ਨਾ
ਠੀਕ ਹੈ ਜੀ। ਪਰਲਾ ਬ੍ਰੇਕ ਬਾਈ ਨੇ ਬੰਨਤਾ ਜੀ, ਇੱਕ ਟਾਇਰ ਟਰੈਕਟਰ ਦਾ ਲਗਾਤਾਰ ਘੁੰਮ ਰਿਹਾ, ਬਾਕੀ ਪਰਲੇ ਟਾਇਰ ਦਾ ਬ੍ਰੇਕ ਬੰਨਿਆ ਹੋਇਆ ਤੇ ਮੂਹਰਲੇ ਟਾਇਰ ਆਪਣੀ ਥਾਂ ਤੇ ਖੜੇ ਨੇ।
ਪਰਲਾ ਬੰਨਿਆ
ਠੀਕ ਹੈ ਜੀ। ਇਹ ਦੇਖੋ ਸਾਰਾ ਪਾਣੀ ਇਹਨੇ ਖਾਲੀ ਕਰਤਾ। ਆਹ ਦੇਖੋ ਪਾਣੀ ਕਿਵੇਂ ਸਪੀਡ ਨਾਲ ਜਾ ਰਿਹਾ ਜੀ ਥੱਲੇ। ਪਾਣੀ ਤਕਰੀਬਨ ਇਹ ਤੋਂ ਨਿਕਲ ਗਿਆ ਜੀ ਵਾਹਣ ਚੋਂ ਸਾਰਾ।
ਇਹ ਲਾਉਣਾ ਕਰਾ ਰਿਹਾ।
ਬੋਰ ਨਾਲੋਂ, ਬਰਮੇ ਨਾਲੋਂ ਕਈ ਗੁਣਾ ਵੱਧ ਪਾਣੀ ਇਹ ਕੱਢ ਰਿਹਾ ਜੀ, ਬਹੁਤ ਛੇਤੀ।
ਇਹ ਦੋਨੇ ਟਾਇਰ ਲਾਉਣੇ, ਦੋ ਜੱਕ ਲਾਉਣੇ ਪੈਣਗੇ, ਐਦੂ ਵੀ ਬਾਅਦ ਵਧਾ ਸਕਦਾ।
ਜੇ ਆਪਾਂ ਇਸ ਤੋਂ ਜ਼ਿਆਦਾ ਵੀ ਕਰਨਾ ਵੀਰੋ, ਵਿਚਾਲੇ ਦੋ ਜੈਕ ਲਾ ਕੇ ਆਪਾਂ ਦੋਨੇ ਟਾਇਰ ਚੱਕ ਕੇ ਟਰੈਕਟਰ ਦੇ ਪਿਛਲੇ, ਤਾਂ ਦੋਨੇ ਟਾਇਰਾਂ ਨੂੰ ਘੁਮਾਵਾਂਗੇ ਤਾਂ ਇਸ ਤੋਂ ਵੀ ਦੁੱਗਣਾ ਪਾਣੀ ਟਰੈਕਟਰ ਇਸ ਤਰ੍ਹਾਂ ਕੱਢ ਸਕਦਾ।
ਸਾਰੇ ਖਾ
ਕੋਈ ਤੇਲ ਨਹੀਂ ਖਾਂਦਾ, ਦੇਖੋ ਬਿਲਕੁਲ ਖਾਲੀ ਵਾਂਗੂ ਚੱਲੀ ਜਾਂਦਾ, ਸਲੋ ਰੇਸ ਹੈ ਮਾੜੀ ਮਾੜੀ।
ਚਲੋ ਟਾਪ ਚੱਲ ਰਿਹਾ।
ਦੇਖੋ ਜੀ, ਇਹ ਵਾਹਣ ਕਿੰਨਾ ਨੀਵਾਂ ਸੀ, ਫੁੱਟ ਉਹ ਉੱਚਾ ਨਾਲ ਜੀਰੀ ਵਾਲਾ। ਇਹ ਨੀਵੇਂ ਚੋਂ ਬਾਈ ਉੱਚੇ 'ਚ ਪਾਣੀ ਸ਼ਿਫਟ ਕਰ ਰਿਹਾ ਆਪਦੀ ਵਾਹਣ 'ਚ। ਤੇ ਦੇਖੋ ਜੀ ਕਿੰਨੀ ਵਧੀਆ ਤਕਨੀਕ ਹੈ, ਕੋਈ ਵਰਮਾ, ਬੋਰ, ਪੱਖਾ, ਪਟਾ ਕਾਸੇ ਦੀ ਨਹੀਂ ਲੋੜ, ਤੇ ਇਹਨੇ ਆਪਣੇ ਦਿਮਾਗ ਨਾਲ ਚਲਾਇਆ ਬਾਈ ਨੇ। ਬਹੁਤ ਵਧੀਆ ਤਕਨੀਕ ਲੱਗੀ। ਚਲੋ ਬਾਈ ਕਰ ਦਿਓ ਸ਼ੇਅਰ ਅੱਗੇ ਦੀ ਅੱਗੇ ਹੈ, ਕਿਸੇ ਵੀਰ ਦਾ ਫਾਇਦਾ ਹੋ ਜਾਊਗਾ। ਐਸੀਆਂ ਸਥਿਤੀਆਂ ਹਰ ਪਿੰਡ ਦੇ ਵਿੱਚ ਹੀ ਹੁੰਦੀਆਂ ਨੇ, ਕਿਤੇ ਨੀਵਾਂ ਕਿਤੇ ਉੱਚਾ ਹੁੰਦਾ ਹੀ ਆ। ਮੀਂਹ ਨਾਲ ਜਿੱਥੇ ਕਿਤੇ ਮਾਰ ਪੈਂਦੀ ਹੈ, ਇੱਦਾਂ ਦੀ ਕੋਈ ਨਰਮੇ ਦਾ ਪਾਣੀ ਖੜ ਗਿਆ, ਨਰਮੇ ਦਾ ਪਾਣੀ ਤੁਸੀਂ ਜੀਰੀ 'ਚ ਕੱਢਣਾ, ਤਾਂ ਬਾਈ ਜੀ ਇਹ ਤਰੀਕਾ ਤੁਸੀਂ ਵਰਤ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਹੈ, ਆਸਾਨ, ਤੇਲ ਦਾ ਕੋਈ ਖਰਚ ਨਹੀਂਗਾ, ਬਿਲਕੁਲ ਖਾਲੀ ਵਾਂਗੂ ਟਰੈਕਟਰ ਚੱਲੀ ਜਾਂਦਾ, ਕਿਉਂ ਕੋਈ ਜ਼ੋਰ ਨਹੀਂ ਲੱਗਣਾ, ਟਾਇਰ ਘੁਮਾਉਣਾ ਹੀ ਆ ਹਾਂ।
ਤੇਲ ਅੱਧਾ, ਟਾਇਰ ਮਾੜੇ ਨਵੇਂ ਹੋਣ,
ਤੇ ਥੋੜ੍ਹਾ ਗੁੱਡੀਆਂ ਬਾਈ ਜ਼ਿਆਦਾ ਹੋਣਗੀਆਂ, ਟਾਇਰ ਨਵਾਂ ਹੋਊ ਤਾਂ ਛੇਤੀ ਨਿਕਲੂਗਾ।
ਉਹ ਜ਼ਿਆਦਾ ਚੱਕੂਗਾ
ਕਈ ਵਾਰੀ ਗੁੱਡੀਆਂ ਘਸੀਆਂ ਹੋਣਗੀਆਂ ਤਾਂ ਉਹ ਪਾਣੀ ਘੱਟ ਚੱਕੂਗਾ ਜੀ, ਠੀਕ ਹੈ।
ਮੋਟੇ ਹੋਣ।
ਪਰ ਇਹ ਤਰੀਕਾ ਤੁਸੀਂ ਕਰ ਸਕਦੇ ਹੋ। ਕੋਈ ਆਪਣੇ ਕੋਲ ਬਾਈ ਚਾਂਸ ਕੋਈ ਘੱਟ ਟਾਇਰ ਵਾਲਾ ਟਰੈਕਟਰ ਹੈ ਤਾਂ ਤੁਸੀਂ ਕਿਸੇ ਦਾ ਹੋਰ ਲਿਜਾ ਸਕਦੇ ਹੋ ਜਿਹਦੇ ਨਵੇਂ ਟਾਇਰ ਹੋਣਗੇ, ਉਹ ਵੱਧ ਪਾਣੀ ਕੱਢੂਗਾ। ਠੀਕ ਹੈ ਜੀ ਬਾਈ, ਧੰਨਵਾਦ ਸਾਰਿਆਂ ਦਾ। ਅੱਗੇ ਅੱਗੇ ਸ਼ੇਅਰ ਕਰ ਦਿਓ ਜੀ। ਪਿੰਡ ਅਲੀਸ਼ਰ ਖੁਰਦ, ਜ਼ਿਲ੍ਹਾ ਮਾਨਸਾ, ਬਾਈ ਦਾ ਨਾਮ ਸੁਖਵਿੰਦਰ ਸਿੰਘ ਨੰਬਰਦਾਰ। ਠੀਕ ਹੈ ਜੀ, ਸ਼ੇਅਰ ਕਰ ਦਿਓ ਜੀ, ਧੰਨਵਾਦ।